ਹੈਲੋ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆਪਣੇ ਚੈਨਲ ਮਾਂ ਦਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਉਮੀਦ ਕਰਦੀ ਆ ਕਿ ਤੁਸੀਂ ਸਾਰੇ ਜਣੇ ਠੀਕ-ਠਾਕ ਹੋਮੋਗੇ ਕਈ ਦਿਨਾਂ ਤੋਂ ਕਈ ਸਿਸਟਰ ਕਈ ਵੀਰ ਮੈਨੂੰ ਮਤਲਬ ਕਿ ਮੈਸੇਜ ਕਰ ਰਹੇ ਸੀਗੇ ਪੁੱਛਦੇ ਰਹਿੰਦੇ ਨੇ ਕਿ ਅੱਜ ਕੱਲ ਇਹ ਨਾ ਘਰ ਘਰ ਦੀ ਕਹਾਣੀ ਹੋ ਗਈ ਹੈ ਕਿ ਸਾਡੇ ਬੱਚੇ ਗੱਲ ਨਹੀਂ ਮੰਨਦੇ ਗੱਲ-ਗੱਲ ਤੇ ਜਿੱਦ ਕਰਦੇ ਆ ਪੈਸੇ ਦੀ ਫਜ਼ੂਲ ਖਰਚੀ ਕਰਦੇ ਆ ਜਦੋਂ ਅਸੀਂ ਕਿਸੇ ਗੱਲ ਨੂੰ ਰੋਕ ਦਿਆਂ ਤਾਂ ਉਹ ਜਾਣ ਪੁੱਝ ਕੇ ਉਹ ਕੰਮ ਨੂੰ ਕਰਦੇ ਆ ਛੋਟੇ-ਛੋਟੇ ਹਨਾ ਜਿਹੜੇ 5-5 10-10 ਸਾਲ ਦੇ ਬੱਚੇ ਨੇ ਉਹ ਵੀ ਮਾਪੇ ਦੇ ਕਹਿਣੇ ਤੋਂ ਬਾਹਰ ਹੋ ਰਹੇ ਨੇ ਇੱਕ ਤਾਂ ਦੇਖੋ ਮੈਂ ਕਹਿਣਾ ਚਾਹੂੰਗੀ ਕਿ ਇਹਦੇ ਵਿੱਚ ਕਸੂਰ ਬੱਚਿਆਂ ਦਾ ਘੱਟ ਆਪਣਾ ਪੇਰੈਂਟਸ ਦਾ ਜ਼ਿਆਦਾ ਹੈਗਾ ਹਨਾ ਮਾਪੇ ਦਾ ਜ਼ਿਆਦਾ ਹੈਗਾ ਅੱਗੇ ਬੱਚੇ ਵਿਆਹੇ ਜਾਂਦੇ ਸੀ ਪੁੱਤਾਂ-ਪੋਤਿਆਂ ਵਾਲੇ ਵੀ ਹੋ ਜਾਂਦੇ ਸੀ ਤਾਂ ਵੀ ਆਪਦੇ ਮਾਪੇ ਪਤੀ ਮਤਲਬ ਕਿ ਗੱਲ ਮੰਨੇ ਬਿਨਾਂ ਉਹਨਾਂ ਤੋਂ ਅੱਗੇ ਲਏ ਬਿਨਾਂ ਕੋਈ ਕੰਮ ਨਹੀਂ ਕਰਦੇ ਸੀ। ਅੱਜ ਕੱਲ੍ਹ ਥੋੜਾ ਜਿਹਾ ਇੱਕ ਟ੍ਰੈਂਡ ਚੱਲ ਰਿਹਾ ਹੈਗਾ ਵੀ ਮੈਂ ਆਜ਼ਾਦ ਆ ਹਾਂ ਵੀ ਮੈਂ ਖੁਦ ਇਹ ਕੰਮ ਕਰ ਸਕਦਾ। ਪਤਾ ਨਹੀਂ ਕੀ ਗੱਲ ਹੈ ਜਦੋਂ ਵੀ ਬੱਚਿਆਂ ਨੂੰ ਕੋਈ ਗੱਲ ਕਹੀ ਜਾਂਦੀ ਹੈ ਤਾਂ ਉਸ ਦਾ ਉਲਟਾ ਮਤਲਬ ਹੀ ਕੱਢਦੇ ਨੇ ਨਾ ਮਾਪੇ-ਬਾਪਾ ਨੂੰ ਸਮਝਾਉਂਦੇ ਨੇ ਪਰ ਉਹਨਾਂ ਨੇ ਉਲਟਾ ਮਤਲਬ ਹੀ ਕੱਢਣਾ ਹੁੰਦਾ ਹੈਗਾ। ਇਹਦੇ ਵਾਸਤੇ ਅੱਜ ਆਪਾਂ ਤੁਹਾਨੂੰ ਕੁਝ ਤਰੀਕੇ ਦੱਸਾਂਗੇ ਜਿਹੜੇ ਤੁਸੀਂ ਵਰਤ ਸਕਦੇ ਹੋ ਕਿਉਂਕਿ ਪਹਿਲਾਂ ਬੱਚਿਆਂ ਨੂੰ ਕੁੱਟ ਦੇ ਮਾਰ ਕੇ ਸਮਝਾ ਲੈਂਦੇ ਹੁੰਦੇ ਸੀਗੇ। ਰੁੱਸ ਜਾਂਦੇ ਸੀ ਬੱਚੇ ਚਾਚੇ ਤਾਇਆ ਦੇ ਘਰੇ ਚਲੇ ਜਾਂਦੇ ਸੀ ਫੇਰ ਹਨਾ ਘਰੇ ਆ ਜਾਂਦੇ ਹੁੰਦੇ ਸੀ ਪਰ ਅੱਜ ਕੱਲ ਬੱਚੇ ਇਹਨੂੰ ਨਹੀਂ ਕੁੱਟ ਸਕਦੇ ਪਰ ਅੱਜ ਕੱਲ ਬੱਚੇ ਇੰਨੇ ਸੋਹਲ ਹੋ ਚੁੱਕੇ ਨੇ ਕਿ ਆਪਾਂ ਉਹਨਾਂ ਨੂੰ ਕੁੱਟ ਮਾਰ ਹਨਾ ਕੁਝ ਨਹੀਂ ਕਰ ਸਕਦੇ ਹੈਗੇ ਉਹਨੂੰ ਥੋੜਾ ਜਿਹਾ ਝਿੜਕਵੀ ਦਿਓ ਹਨਾ ਫੇਰ ਵੀ ਉਹ ਤੁਹਾਡ ਨੂੰ ਸਮਕਾ ਜ਼ਿਆਦਾ ਹੋਰ ਗੁੱਸਾ ਕਰਦੇ ਨੇ ਹੋਰ ਚਿਰਚੜਾਪਨ ਉਹਨਾਂ ਦੇ ਵਿੱਚ ਆਉਂਦਾ ਹੈਗਾ ਅੱਜ ਤੋਂ 10 ਸਾਲ ਪਹਿਲਾਂ ਬੱਚਿਆਂ ਦਾ ਜਿਹੜਾ ਸੁਭਾਅ ਹੁੰਦਾ ਸੀ ਕਾਫੀ ਫਰਕ ਹੁੰਦਾ ਸੀ ਪਰ ਆ 10 ਸਾਲਾਂ ਦਾ ਕਾਫੀ ਜ਼ਿਆਦਾ ਬੱਚਿਆਂ ਦੇ ਹਨਾ ਸੁਭਾਅ ਦੇ ਵਿੱਚ ਫਰਕ ਪੈ ਰਿਹਾ ਹੈਗਾ ਇਹਦਾ ਮੇਨ ਕਾਰਨ ਕੀ ਹੈ ਆਪਾਂ ਹੁਣ ਉਹੀ ਗੱਲ ਤੁਹਾਡੇ ਨਾਲ ਕਰਨ ਜਾ ਰਹੇ ਹਾਂਗੇ ਸਭ ਤੋਂ ਪਹਿਲਾਂ ਤਾਂ ਅਗਰ ਤੁਹਾਨੂੰ ਇਹ ਹੈ ਵੀ ਅਸੀਂ ਆਪਣੇ ਬੱਚੇ ਨੂੰ ਹਨਾ ਕੁੱਟ ਮਾਰ ਕੇ ਸੁਧਾਰ ਲਾਂਗੇ ਤਾਂ ਤੁਸੀਂ ਉਹਨੂੰ ਛੱਡਣਾ ਪਊਗਾ ਤੁਸੀਂ ਕੁੱਟ ਮਾਰ ਕਰਕੇ ਬੱਚੇ ਨੂੰ ਨਹੀਂ ਸੁਧਾਰ ਸਕਦੇ ਹੈਗੇ ਸਦੋਂ ਉਹ ਹੋਰ ਜਿੱਦੀ ਹੋਊਗਾ ਜਿੰਨਾ ਤੁਸੀਂ ਉਹਨੂੰ ਹਨਾ ਟੌਰਚਰ ਕਰੋਗੇ ਹੋਰ ਜਿੱਦੀ ਹੁੰਦਾ ਜਾਊਗਾ ਅੱਜ ਕੱਲ ਬਾਹਰ ਸੋਸਾਇਟੀ ਏਦਾਂ ਦੀ ਹੋ ਗਈ ਹੈ ਕਿ ਤੁਸੀਂ ਬੱਚੇ ਨੂੰ ਕੁਝ ਕਹੋਗੇ ਉਹ ਜਾ ਕੇ ਆਪਦੇ ਦੋਸਤਾਂ ਨਾਲ ਗੱਲ ਕਰਦਾ ਤੇ ਉਹ ਉਹਨੂੰ ਪੁੱਠੀ ਪੜਤ ਪੜਾਉਂਦੇ ਆ ਹਨਾ ਕੇ ਤੇਰੇ ਮਾਪ ਬਪ ਤੈਨੂੰ ਪਿਆਰ ਨਹੀਂ ਕਰਦੇ ਤੇਰੇ ਮਾਵਾ ਫੈਤਾਂ ਕਰਦੇ ਐਦਾਂ ਕਰਦੇ ਹਨ ਉਹਨੂੰ ਸੰਪਾ ਹੋਰ ਤੁਹਾਡੇ ਪ੍ਰਤੀ ਹਨ ਨੈਗੇਟਿਵ ਉਹਦੇ ਵਿੱਚ ਭਰ ਦੇਣਗੇ ਤੇ ਉਹ ਹੋਰ ਖੀਜੀ ਜਾਏਗਾ ਤੁਸੀਂ ਅਕਸਰ ਦੇਖਿਆ ਹੋਣਾ ਛੋਟੇ ਵੀ ਵੱਡੇ ਬੱਚੇ ਵੀ ਜਦੋਂ ਬਾਹਰੋਂ ਘਰੇ ਆਉਂਦੇ ਆ ਹਨਾ ਅੱਗੇ ਉਹ ਮਾਰੇ ਸੋ ਜਾਓ ਬਕਸ ਖਲਾਰਤੀਆਂ ਸਾਰਾ ਕੁਝ ਐਦਾਂ ਹਨਾ ਜੇ ਕੋਈ ਮਾਵਾ ਪੁੱਛਦਾ ਵੀ ਪੁੱਤਾ ਜੇ ਲੇਟ ਕਿਉਂ ਹੋ ਗਿਆ ਕਹਣਗੇ ਤੈਨੂੰ ਕੀ ਹੋ ਗਿਆ ਫਿਰ ਕੀ ਹੋ ਗਿਆ ਜੇ ਮੈਂ ਲੇਟ ਹੋ ਗਿਆ ਹਨਾ ਐਦਾਂ ਦੀ ਬੋਲਣੀ ਹੋਊਗੀ ਇਹਦੀ ਸਭ ਤੋਂ ਪਹਿਲਾਂ ਅੱਜ ਮੈਂ ਮਾਪੇ ਨੂੰ ਕਹੂੰਗੀ ਕਿ ਸਟਾਰਟ ਤੁਹਾਨੂੰ ਹੀ ਕਰਨਾ ਪਵੇਗਾ ਕਿਉਂਕਿ ਕਸੂਰ ਆਪਣਾ ਹੀ ਹੈ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ ਸਵੇਰੇ ਤੁਸੀਂ ਨੇ ਅੰਮ੍ਰਿਤ ਵੇਲੇ ਉੱਠਣਾ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਨੇ ਇਸ਼ਨਾਨ ਕਰਨਾ ਫਿਰ ਤੁਸੀਂ ਨੇ ਹਨਾ ਜਪਜੀ ਸਾਹਿਬ ਦਾ ਪਾਠ ਕਰਨਾ ਤੇ ਅਰਦਾਸ ਕਰਨੀ ਹੈਗੀ ਕੋਸ਼ਿਸ਼ ਕਰਿਓ ਕਿ ਤੁਸੀਂ ਆਸਾ ਦੀ ਵਾਰ ਦਾ ਹਨਾ ਪਾਠ ਕਰ ਸਕੋ ਕਿਉਂਕਿ ਗੁਰੂ ਸਾਹਿਬ ਜੀ ਨੇ ਆਸਾ ਦੀ ਵਾਰ ਦਾ ਕੀਰਤਨ ਹੈਗਾ ਜਿਹੜਾ ਉਹਨੂੰ ਬਹੁਤ ਮਹਾਨਤਾ ਦਿੱਤੀ ਹੈਗੀ ਕਿਉਂਕਿ ਜਦੋਂ ਤੁਹਾਨੂੰ ਪਤਾ ਵੀ ਆਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਸੀਗਾ ਤਾਂ ਰਾਤ ਦੇ ਸਮੇਂ ਛੱਡਿਆ ਗਿਆ ਸੀਗਾ ਤੇ ਮਲਕੀ ਜਾਂਦੇ ਜਾਂਦੇ ਉਹਨਾਂ ਨੂੰ ਗੁਰੂ ਸਾਹਿਬਾਂ ਨੂੰ ਸਵੇਰ ਹੋ ਗਈ ਸੀ ਤੇ ਗੁਰੂ ਸਾਹਿਬ ਜੀ ਨੂੰ ਦੇਖੋ ਚਾਰੇ ਪਾਸਿਓਂ ਘੇਰਾ ਪਿਆ ਹੋਇਆ ਸੀ ਫਿਰ ਵੀ ਉਹਨਾਂ ਨੇ ਕਿਹਾ ਵੀ ਨਹੀਂ ਆਸਾ ਦੀ ਵਾਰ ਦਾ ਹਣਾ ਟਾਈਮ ਹੋ ਗਿਆ ਤੇ ਆਸਾ ਦੀ ਵਾਰ ਦਾ ਆਪਾਂ ਪਾਠ ਕਰਦੇ ਆ ਕਿਰਤਨ ਕਰਦੇ ਆ ਫਿਰ ਅੱਗੇ ਚੱਲੇ ਪਾਵਾਂਗੇ ਇਸ ਤਰੀਕੇ ਦੇ ਨਾਲ ਤੁਸੀਂ ਹਣਾ ਆਸਾ ਦੀ ਵਾਰ ਦਾ ਪਾਠ ਸ਼ੁਰੂ ਕਰੋ ਆਪਣੇ ਬੱਚਿਆਂ ਦੇ ਨਿਮਿਤ ਨਾਲੇ ਤਾਂ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਆਏਗੀ ਨਾਲੇ ਤੁਹਾਨੂੰ ਬਹੁਤ ਵਰਕਤਾ ਮਿਲਣਗੀ ਕਰਜ਼ਾ ਚੜਿਆ ਤੁਹਾਡੇ ਕਿਸੇ ਰਹਿਣਾ ਕੁਝ ਵੀ ਹੈਗਾ ਤੁਹਾਡੇ ਘਰ ਦੇ ਵਿੱਚ ਇਹ ਬੇਤ ਬਾਕੀ ਹੈ ਲੜਾਈ ਝਗੜਾ ਹੈਗਾ ਨਾ ਜਾਂ ਤੁਹਾਡੇ ਬੱਚੇ ਤੁਹਾਡੇ ਕਹਣੇ ਦੇ ਵਿੱਚ ਨਹੀਂ ਹੈਗੇ ਤਾਂ ਤੁਸੀਂ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰੋ ਕੋ ਮਿਲ ਕੇ ਪਾਠ ਸ਼ੁਰੂ ਕਰੋ ਤਾਂ ਵਾਹਿਗੁਰੂ ਜੀ ਬਹੁਤ ਜਲਦੀ ਤੁਹਾਡੀ ਸੁਣਨਗੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਜਦੋਂ ਤੁਸੀਂ ਨੇ ਪਾਠ ਕਰਨਾ ਥੋੜਾ ਜਿਹਾ ਜਲ ਕੋਲੇ ਰੱਖ ਲੈਣਾ ਉਹ ਜਲ ਨੂੰ ਤੁਸੀਂ ਨੇ ਆਪਣੇ ਬੱਚਿਆਂ ਦੇ ਚਾਹ ਪਾਣੀ ਜਿਹੜਾ ਬਣਾਉਣੇ ਉਹਦੇ ਵਿੱਚ ਪਾਉਣਾ ਹੈਗਾ ਦੇਖੋ ਜਿਹੜਾ ਕੁਝ ਮਾਪੇ-ਬਾਪ ਕਰਦੇ ਆ ਬੱਚੇ ਉਸੇ ਚੀਜ਼ ਨੂੰ ਕਰਦੇ ਆ ਕਿਉਂਕਿ ਉਹਨਾਂ ਨੂੰ ਇਹ ਹੁੰਦੇ ਵੀ ਜਿਹੜਾ ਸਾਡਾ ਮਾਪੇ-ਬਾਪ ਕਰ ਰਹੇ ਉਹ ਸਹੀ ਚੀਜ਼ ਕਰਦੇ ਹੈਗਾ ਸਭ ਤੋਂ ਪਹਿਲਾਂ ਤੁਸੀਂ ਉੱਠ ਕੇ ਖੁਦ ਬਜ਼ੁਰਗਾਂ ਦੇ ਹਨਾ ਪੈਰੀਆਂ ਚਲਾਓ ਅਗਰ ਤੁਹਾਡੇ ਘਰ ਵਿੱਚ ਹੈਗੇ ਨੇ ਜਾਂ ਤੁਸੀਂ ਗੁਰਦੁਆਰਾ ਸਾਹਿਬ ਚਾਓ ਜਾਂ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ ਤੁਹਾਡੇ ਘਰ ਵਿੱਚ ਕਿਤੇ ਤਸਵੀਰਾਂ ਲੱਗੀਆਂ ਹੋਈਆਂ ਨੇ ਗੁਰੂ ਸਾਹਿਬਾਂ ਦੀਆਂ ਤਾਂ ਤੁਸੀਂ ਉਹਨਾਂ ਨੂੰ ਮੱਥਾ ਟੇਕੋ ਤੇ ਬੱਚੇ ਨੂੰ ਜਦੋਂ ਤੁਸੀਂ ਉਠਾਉਣਾ ਹੈ ਸਵੇਰੇ ਹਨਾ ਥੋੜਾ ਜਿਹਾ ਪਿਆਰ ਨਾਲ ਉਠਾਓ ਕਿਉਂਕਿ ਛੋਟੇ ਹੁੰਦੇ ਤਾਂ ਤੁਸੀਂ ਆਤ ਪਾ ਲੋਗੇ ਤਾਂ ਹਨਾ ਬਹੁਤ ਜ਼ਿਆਦਾ ਵਧੀਆ ਹੋਊਗਾ ਅਗਰ ਹੁਣ ਤੁਸੀਂ ਵੱਡੇ ਹੋ ਗਏ ਉਹਨਾਂ ਨੂੰ ਸੁਧਾਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਥੋੜਾ ਜਿਹਾ ਟਾਈਮ ਲੱਗੇਗਾ ਤਾਂ ਬੱਚੇ ਨੂੰ ਪਿਆਰ ਨਾਲ ਉਠਾਓ ਬੇਟਾ ਜੀ ਉਠੋ ਤੇ ਉਹਨੂੰ ਨਾ ਉਹਦਾ ਜਿਹੜਾ ਫਿਊਚਰ ਦੇ ਵਿੱਚ ਆਉਣ ਵਾਲੇ ਸੁਪਨੇ ਨੇ ਉਹ ਦਿਖਾਓ ਉਹਨੂੰ ਦੱਸੋ ਵੀ ਬੇਟਾ ਜੀ ਤੁਸੀਂ ਅਗਰ ਇਹ ਕਰੋਗੇ ਤਾਂ ਤੁਸੀਂ ਜਾ ਕੇ ਅੱਗੇ ਹਨਾ ਇਹ ਬਣੋਗੇ ਤੇ ਅਸੀਂ ਹਨਾ ਪਿੱਛੇ ਹੈ ਜ਼ਿੰਦਗੀ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਆ ਨਾ ਝੱਲੀਆਂ ਨੇ ਉਹਨੂੰ ਹਰ ਟਾਈਮ ਇਹ ਨਾ ਕਹੋ ਵੀ ਹਾਂ ਐ ਹੋ ਗਿਆ ਜੀ ਇਹ ਹੋ ਗਿਆ ਜੀ ਫਲਾਣਾ ਹੋ ਗਿਆ ਤੂੰ ਤੇ ਮਖਾਣਾ ਹੋ ਗਿਆ ਕਿਉਂਕਿ ਇਹਦੇ ਨਾਲ ਬੱਚਾ ਹੋਰ ਨੈਗੇਟਿਵ ਹੁੰਦਾ ਹੈ ਹਨਾ ਉਹ ਮਲਕੀ ਆਪਣੇ ਆਪ ਨੂੰ ਬਸ ਇਦਾਂ ਸਮਝ ਲੈਂਦਾ ਵੀ ਮੈਂ ਕੁਝ ਨਹੀਂ ਕਰ ਸਕਦਾ ਮੈਂ ਇੱਕ ਹਨਾ ਨਲਾਇਕ ਆਂਗਾ ਬੱਚੇ ਨੂੰ ਉਠਾਓ ਛੋਟੇ ਨੂੰ ਪਿਆਰ ਨਾਲ ਵੱਡੇ ਨੂੰ ਵੀ ਤਾਂ ਉਸ ਨੂੰ ਕਹੋ ਵੀ ਤੁਸੀਂ ਬੇਟਾ ਜੀ ਸੁਖ ਚੋ ਵੀ ਮੈਂ ਬਹੁਤ ਸਟਰੋਂਗ ਆ ਮੈਂ ਬਰੇਵ ਗਰਲ ਆ ਜਾਂ ਬੁਆਈ ਆ ਹਨਾ ਮੈਂ ਸਭ ਕੁਝ ਕਰ ਸਕਦਾ ਮੈਂ ਇੰਨਾ ਹਨਾ ਕਿਊਟ ਆਂਗਾ ਮੈਂ ਆ ਮਲਕੀ ਉਹਨੂੰ ਆਪਦੇ ਆਪ ਨੂੰ ਉਹਦੇ ਵਿੱਚ ਇੰਨੀ ਪੋਜ਼ਿਟਿਵਿਟੀ ਭਰੋ ਵੀ ਉਹ ਬੱਚੇ ਨੂੰ ਜਦੋਂ ਕਿਉਂਕਿ ਬੱਚੇ ਦਾ ਮਾਈਂਡ ਹੁੰਦਾ ਜਿਹੜਾ ਹਨਾ ਉਹ ਬਿਲਕੁਲ ਸਾਫ਼ ਹੁੰਦਾ ਕਿਉਂਕਿ ਬੱਚੇ ਨੂੰ ਕਹਿੰਦੇ ਰੱਬ ਦਾ ਰੂਪ ਉਹਦਾ ਕਿਹਾ ਹੀ ਗਿਆਗਾ ਬੱਚਾ ਇੱਕ ਤੂਤ ਦੀ ਡਹਾਣੀ ਦੀ ਤਰ੍ਹਾਂ ਹੁੰਦਾ ਹੈ ਨਾ ਟਾਣੀ ਨੂੰ ਜਿੱਧਰ ਮੋੜ ਤੋ ਕਹਿੰਦੇ ਉਧਰ ਹੀ ਮੁੜ ਜਾਂਦੀ ਹੈ ਉਸੇ ਤਰੀਕੇ ਨਾਲ ਬੱਚੇ ਨੂੰ ਤੁਸੀਂ ਕਰ ਸਕਦੇ ਹੋਗੇ ਥੋੜੀ ਜਿਹੀ ਆਪਾਂ ਨੂੰ ਮਿਹਨਤ ਕਰਨੀ ਪੈਣੀ ਆਪਾਂ ਮਾਪੇ ਪੱਕੇ ਜਾਂਦੇ ਨਾ ਮੇਰਾ ਵੀ ਆਦਤ ਹੈ ਕਿ ਜਦੋਂ ਮੈਂ ਬੱਚਿਆਂ ਨੂੰ ਉਠਾਉਣੀਆਂ ਹਨ ਖੇਜ ਜਾਂਦੇ ਮੈਂ ਪਹਿਲੀ ਵਾਰ ਬੱਚੇ ਨੂੰ ਬੜੇ ਪਿਆਰ ਨਾਲ ਠਾਉਣੇ ਫਿਰ ਮੈਂ ਕਹਿੰਨੇ ਬੇ ਉੱਠ ਖੜੋ ਕੋਈਲਾ ਹੋ ਗਿਆ ਬੇ ਬੇ ਬੈਣ ਆ ਗਈ ਬੇ ਮੈਂ ਕੰਮਾ ਕਰਾਂ ਕਿ ਸੋਨੂੰ ਠਾਮਾਂ ਤੁਸੀਂ ਦੁਖੀ ਕਰਦੇ ਹੋ ਨਾ ਆਪਾਂ ਇਦਾਂ ਕਰਦੇ ਹਾਂ ਨਾ ਮੈਂ ਵੀ ਕਰਦੀ ਆ ਮੈਂ ਨਹੀਂ ਕਹਿਣੀ ਤੇ ਦੂਸਰੀ ਗੱਲ ਦੇਖੋ ਇੱਕ ਤਾਂ ਹੋ ਗਈ ਤੁਸੀਂ ਨੇ ਸਵੇਰੇ ਉੱ ਪੜ੍ਹਾਉਣਾ ਹੈ ਤੇ ਬੱਚੇ ਨੂੰ ਇਸ ਤਰੀਕੇ ਨਾਲ ਪੋਜ਼ਿਟਿਵਿਟੀ ਵੀਡੀਓ ਦੇ ਵਿੱਚ ਪੜ੍ਹਨੀ ਆ। ਦੂਸਰੀ ਗੱਲ ਤੁਸੀਂ ਨਾ ਬੱਚੇ ਨੂੰ ਜਦੋਂ ਵੀ ਹੈਨਾ ਉਹ ਤੁਹਾਡੇ ਤੋਂ ਕੋਈ ਚੀਜ਼ ਮੰਗਦਾ ਕੋਈ ਡਿਮਾਂਡ ਕਰਦਾ ਹੈਗਾ ਤਾਂ ਤੁਸੀਂ ਉਸ ਨੂੰ ਨਾ ਚਾਹੇ ਕਿਸੇ ਤੋਂ ਉਧਾਰ ਫੜ ਕੇ ਕਰੋ ਜਾਂ ਕੁਝ ਵੀ ਕਰੋ ਤੁਸੀਂ ਉਹਨੂੰ ਦੇ ਦੇਣੀ ਹੋਣਾ। ਤੁਸੀਂ ਉਹਨੂੰ ਨਾ ਚਾਹੇ ਦੇ ਸਕਦੇ ਹੋ। ਠੀਕ ਹੈ ਤੁਹਾਡੇ ਕੋਲੇ ਪੈਸੇ ਹੈਗੇ ਨੇ ਮੈਂ ਨਹੀਂ ਕਹਿੰਦੀ ਕਿ ਤੁਸੀਂ ਦੇ ਨਹੀਂ ਸਕਦੇ। ਦੇ ਸਕਦੇ ਹੋ ਪਰ ਉਹਨੂੰ 5-10 ਦਿਨ ਹੈਨਾ ਅੱਗੇ ਟਾਲੋ। ਤੁਸੀਂ ਉਹਨੂੰ ਕਹੋ ਵੀ ਬੇਟਾ ਜੀ ਜਿੱਦਾਂ ਕਿ ਤੂੰ ਹਨਾ ਆਹ ਟੈਸਟ ਚ ਇੰਨੇ ਨੰਬਰ ਲੈ ਕੇ ਆਵੇਂਗਾ ਫਿਰ ਮੈਂ ਤੈਨੂੰ ਆਹ ਚੀਜ਼ ਲੈ ਕੇ ਦੇਉਂਗੀ ਜਿੱਦਾਂ ਕਿ ਤੁਹਾਡਾ ਬੱਚਾ 10th ਚ ਪੜ੍ਹਦਾ ਹੈ ਪਲੱਸ 2 ਚ ਪੜ੍ਹਦਾ ਹੈ ਛੋਟਾ ਹੈਗਾ ਨਾ ਉਹਨੂੰ ਕੋਹ ਵੀ ਤੁਸੀਂ ਤੂੰ ਪੇਪਰਾਂ ਦੇ ਵਿੱਚੋਂ ਫਰਸਟ ਆਏਗਾ ਤੈਨੂੰ ਆਹ ਚੀਜ਼ ਮੈਂ ਫਿਰ ਲੈ ਕੇ ਦੇਵਾਂਗੀ ਹਨਾ ਕਿਉਂਕਿ ਨਾਲੇ ਤਾਂ ਇਹਦੇ ਨਾਲ ਬੱਚੇ ਦੇ ਵਿੱਚ ਪੜ੍ਹਨ ਦੀ ਰੁਚੀ ਵਧੇਗੀ ਨਾਲੇ ਬੱਚੇ ਨੂੰ ਤੁਸੀਂ ਜਿਹੜੀ ਉਹ ਚੀਜ਼ ਹੈ ਕੀ ਹੈ ਨਾ ਉਹਦੇ ਤੋਂ ਥੋੜਾ ਡਿਲੇ ਕਰ ਸਕੋਗੇ ਹਨਾ ਕਿਉਂਕਿ ਬੱਚੇ ਨੂੰ ਅਗਰ ਤੁਸੀਂ ਜਿੱਦਾਂ ਕਿ ਬੱਚਾ ਕਹਿੰਦੇ ਮੈਨੂੰ ਮੋਟਰਸਾਈਕਲ ਚਾਹੀਦਾ ਮੈਨੂੰ ਮੋਬਾਈਲ ਚਾਹੀਦਾ ਉਹਨੂੰ ਨਹੀਂ ਪਤਾ ਉਸ ਚੀਜ਼ ਦਾ ਜਿੱਦਾਂ ਕਿ ਆਪਾਂ ਗੁਰੂ ਸਾਭਾ ਤੋਂ ਹਣਾ ਹਰ ਇੱਕ ਚੀਜ਼ ਦੀ ਅਰਦਾਸ ਕਰਦੇ ਵੀ ਮਿਲ ਜੇ ਕਈ ਵਾਰੀ ਹਣਾ ਮੈਨੂੰ ਕਈ ਸਿਸਟਰ ਕਹਿੰਦੇ ਨੇ ਵੀ ਦੀਦੀ ਅਸੀਂ ਅਰਦਾਸ ਕੀਤੀ ਤੁਹਾਡੇ ਮੰਗੂ ਦੱਸੇ ਮਸਾਲ ਸਾਡੀ ਅਰਦਾਸ ਪੂਰੀ ਨਹੀਂ ਵੀ ਕਿਉਂਕਿ ਗੁਰੂ ਸਾਭਾ ਨੂੰ ਪਤਾ ਵੀ ਅਗਰ ਇਸ ਚੀਜ਼ ਨੂੰ ਮੈਂ ਇਹਨੂੰ ਦੇਤਾ ਤਾਂ ਇਹਦਾ ਨੁਕਸਾਨ ਹੋਵੇਗਾ ਇਸੇ ਤਰੀਕੇ ਨਾਲ ਆਪਾਂ ਨੂੰ ਵੀ ਪਤਾ ਵੀ ਸਾਡੇ ਬੱਚਿਆਂ ਦਾ ਨੁਕਸਾਨ ਹੋਊਗਾ ਬੱਚੇ ਨੂੰ ਆਪਾਂ ਆ ਕੇ ਝਿੜਕੋਗੇ ਆਕਰ ਤੁਸੀਂ ਉਹਨੂੰ ਕਹੋਗੇ ਜੇ ਭਾਜਾ ਮੈਂ ਨਹੀਂ ਲੈ ਕੇ ਦਿੰਦਾ ਤਾਂ ਸਾਡੇ ਕਈ ਏਦਾਂ ਦੀਆਂ ਚੀਜ਼ਾਂ ਹੋਈਆਂ ਨੇ ਇੱਕ ਬੱਚੇ ਨੇ ਖੁਦਕੁਸ਼ੀ ਕਰ ਲਈਏ ਦੇਖੋ ਇਕੱਲਾ ਇਕੱਲਾ ਬੱਚਾ ਸਭ ਤੇ ਦੋ ਚੀਜ਼ਾਂ ਹੋ ਗਈਆਂ ਕਦੇ ਵੀ ਬੱਚੇ ਵਾਸਤੇ ਦੇਖੋ ਏਟੀਐਮ ਨਾ ਬਣੋ ਉਹਨੂੰ ਚਾਹੀ ਤੁਹਾਡੇ ਕੋਲੇ ਕੋਈ ਹੈਗਾ ਮਲਕਿ ਉਹਨੂੰ ਇਹ ਅਹਿਸਾਸ ਕਰਵਾਓ ਵੀ ਬੱਚੇ ਮੈਂ ਇਹ ਪੈਸਾ ਜਿਹੜਾ ਕਿਵੇਂ ਬਣਦਾ ਮੈਂ ਕਿੱਥੋਂ ਲੈ ਕੇ ਆਵਾ ਕਿੱਦਾਂ ਕਮਾਇਆ ਜਾਂਦਾ ਹੈਗਾ ਦੂਸਰੀ ਗੱਲ ਅਗਰ ਤੁਹਾਡਾ ਬੱਚਾ ਹਨਾ 18 20 ਸਾਲ ਦਾ ਹੈਗਾ ਤਾਂ ਤੁਸੀਂ ਉਸਨੂੰ ਕਹੋ ਵੀ ਪੁੱਤ ਜੀ ਕਮਾਓ ਤੇ ਤੁਸੀਂ ਲੈ ਲਓ ਅਸੀਂ ਤੁਹਾਨੂੰ ਨਹੀਂ ਰੋਕਦੇ ਅਸੀਂ ਤੁਹਾਡੇ ਸਾਥ ਹਾਂ ਤੁਹਾਡੇ ਨਾਲ ਕੁਝ ਪੈਸੇ ਤੁਸੀਂ ਕਮਾਓ ਕੁਝ ਪੈਸੇ ਅਸੀਂ ਦੇਵਾਂਗੇ ਫਿਰ ਆਪਾਂ ਇਹ ਚੀਜ਼ ਨੂੰ ਲੈ ਲਾਂਗੇ ਕਿਉਂਕਿ ਅਗਰ ਤੁਸੀਂ ਹਨ ਕਹੋਗੇ ਮੈਂ ਕਿੱਥੋਂ ਲੈ ਕੇ ਦੇ ਦਾਂ ਤੈਨੂੰ ਫਲਾਣਾ ਕਿ ਤਮਕਾਣਾ ਹਨ ਕਈ ਵਾਰੀ ਪਿਓ ਝਿੜਕਦਾ ਹੈਗਾ ਪਿਓ ਕਹਿ ਦਿੰਦਾ ਵੀ ਮੈਂ ਹੁਣ ਤੈਨੂੰ ਕਿੱਥੋਂ ਲੈ ਕੇ ਦੇ ਮੈਂ ਇਹ ਚੀਜ਼ ਨੂੰ ਪਰ ਮਾਂ ਕਹਿੰਦੀ ਹੈ ਲੱਕੀ ਦੇ ਵਾਸਤੇ ਕਮਾਉਣਾ ਇਹਦਾ ਹੀ ਹੈ ਸਭ ਕੁਝ ਤੂੰ ਲੈ ਦੇ ਇੱਥੋਂ ਹੀ ਕੰਮ ਵੀ ਗੜ ਜਾਂਦਾ ਕਦੇ ਵੀ ਜਦੋਂ ਪਿਓ ਝਿੜਕਦਾ ਤਾਂ ਮਾਂ ਨੂੰ ਉਸ ਟਾਈਮ ਬੱਚੇ ਦੇ ਵਿੱਚ ਦੋਨਾਂ ਦੇ ਵਿੱਚ ਬੋਲਣਾ ਨਹੀਂ ਚਾਹੀਦਾ ਠੀਕ ਹੈ ਕੋਈ ਜ਼ਿਆਦਾ ਕੰਮ ਵੱਧਾ ਤਾਂ ਤੁਸੀਂ ਹਸਬੰਡ ਜੀ ਨੂੰ ਕਿਸੇ ਇਸ਼ਾਰੇ ਦੇ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਜਾਂ ਬੱਚੇ ਨੂੰ ਪਰਾਂ ਕਰ ਦੋ ਇਸ ਚੀਜ਼ ਨਾਲ ਤੁਸੀਂ ਘਰ ਨੂੰ ਨਾ ਉਸ ਚੀਜ਼ ਨੂੰ ਮਲਕਿ ਸੋਲਵ ਕਰ ਸਕਦੇ ਹੋ ਇਹ ਨਹੀਂ ਹੈਗਾ ਵੀ ਉਹ ਘੋਰ ਰਿਹਾ ਤੁਸੀਂ ਮੂਰੇ ਹੋ ਕੇ ਪ੍ਰਧਾਨ ਹੋ ਜੋ ਹਨ ਜ਼ਿਆਦਾਤਰ ਬੱਚੇ ਇਹ ਪਿਗੜਨ ਦਾ ਕਾਰਨ ਇਹੀ ਆ ਮਾਂ ਦਾ ਹੱਥ ਸਭ ਤੋਂ ਮੇਨ ਹੁੰਦਾ ਹੈ ਬੱਚੇ ਨੂੰ ਬਿਗਾੜਨ ਦੇ ਵਿੱਚ ਜਾਂ ਹੱਥ ਹੁੰਦਾ ਹੈ ਬਜ਼ੁਰਗਾਂ ਦਾ ਜਿੱਦਾਂ ਕਿ ਦਾਦਾ-ਦਾਦੀ ਹੁੰਦੇ ਨੇ ਉਹ ਵੀ ਜੇ ਕੋਈ ਮਾਂ-ਬਾਪਾ ਝੜਕਦੇ ਆ ਤਾਂ ਦਾਦਾ-ਦਾਦੀ ਮੂਰੇ ਹੋ ਜਾਂਦੇ ਆ ਲਾ ਤੁਸੀਂ ਹੁਣ ਇਹਨੂੰ ਮਾਰਨਾ ਹੈ ਤੁਸੀਂ ਇਹਨੂੰ ਇਦਾਂ ਕਰਨਾ ਤੁਸੀਂ ਇਹਨੂੰ ਇਦਾਂ ਕਰਨਾ ਹੈ ਨਾ ਪਲੀਜ਼ ਇਦਾਂ ਨਾ ਕਰੋ ਕਿਉਂਕਿ ਅੱਗੇ ਜਾ ਕੇ ਤੁਹਾਡਾ ਬੜੇਪਾ ਵੀ ਰੋਲਣਾ ਤੇ ਜਿਹੜੇ ਮਾਂ-ਬਾਪ ਨੇ ਉਹਨਾਂ ਨੇ ਵੀ ਰੋਲਣਾ ਇਸ ਚੀਜ਼ ਦੇ ਨਾਲ ਕੋਈ ਕਈ ਵਾਰੀ ਬੱਚਾ ਖਿੱਚ ਕੇ ਤੁਹਾਨੂੰ ਕਹਿੰਦਾ ਮੈਂ ਮਰ ਜੂਗਾ ਮੈਂ ਐ ਕਰ ਲੂੰਗਾ ਮੈਂ ਐ ਕਰ ਲੂੰਗਾ ਹਨਾ ਤਾਂ ਉਸ ਟਾਈਮ ਬੱਚੇ ਨੂੰ ਥੋੜਾ ਜਨਾ ਪਿਆਰ ਨਾਲ ਸਮਝਾਓ ਤੁਹਾਡਾ ਬੱਚਾ ਕਾਲਜ ਜਾਂਦਾ ਹੈ ਸਕੂਲ ਜਾਂਦਾ ਹਨ ਉਹਨੂੰ ਅਹਿਸਾਸ ਹੋਵੇ ਵੀ ਮੈਂ ਆਪਦੇ ਦਿਲ ਦੀ ਗੱਲ ਆਪਣੇ ਪੇਰੈਂਟਸ ਨਾਲ ਕਰ ਸਕਦਾ ਕਿਉਂਕਿ ਪਹਿਲਾ ਸਮਾਂ ਹੁੰਦਾ ਸੀਗਾ ਵੀ ਬੱਚੇ ਜਿਹੜੇ ਸੀਗੇ ਉਹ ਮਤਲਬ ਕਿ ਮਾਂ-ਪਾਪ ਤੋਂ ਡਰਦੇ ਹੁੰਦੇ ਸੀਗੇ ਅੱਜਕੱਲ ਬੱਚੇ ਚਾਹੁੰਦੇ ਆ ਵੀ ਮਾਪੇ ਸਾਡੇ ਦੋਸਤਾਂ ਵਾਂਗੂ ਰਹਿਣ ਹਨਾ ਉਹਨਾਂ ਨਾਲ ਆਇਆ ਨਾਲ ਹੱਸੋ ਖੇਡੋ ਟਾਈਮ ਸਪੈਂਡ ਕਰੋ ਹਨਾ ਇਹ ਨਹੀਂ ਵੀ ਹਰ ਟਾਈਮ ਤੁਸੀਂ ਹਨਾ ਉਹ ਕਰੀ ਜਾਣਾ ਉਹਨਾਂ ਨੂੰ ਆਉਂਦਿਆਂ ਨਹੀਂ ਉਹਨਾਂ ਨੂੰ ਪੁੱਛੋ ਵੀ ਬੇਟਾ ਜੀ ਕਿੱਥੇ ਗਏ ਸੀ ਕੀ ਤੁਹਾਡਾ ਪੜਾਇਆ ਕੀ ਤੁਸੀਂ ਕੀਤਾ ਇਹਦੇ ਨਾਲ ਮਲਕੀ ਉਹਨਾਂ ਦਾ ਘਰ ਦੇ ਵਿੱਚ ਆਉਣ ਨੂੰ ਮਾਣ ਕਰੂਗਾ ਨਹੀਂ ਬੱਚਿਆਂ ਦਾ ਹੁੰਦਾ ਵੀ ਮੈਂ ਬਾਹਰ ਹੀ ਰਾਂ ਘਰੇ ਜਾਊਗਾ ਘਰੇ ਕੱਚ-ਕੱਚ ਪਚ-ਪਚੇ ਹੋਊਗੀ ਗਾਲਾਂ ਹੀ ਪੈਣਗੀਆਂ ਹਨਾ ਮੈਨੂੰ ਟੋਕਣਗੇ ਅਗਰ ਤੁਹਾਡਾ ਬੱਚਾ ਕਹਿੰਦਾ ਵੀ ਮੈਂ ਨਾ ਪਾਰਟੀ ਤੇ ਜਾਣਾ ਹੈ ਮੈਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਾਣਾ ਹੈ ਤਾਂ ਉਹਨੂੰ ਸਮਝਾਓ ਵੀ ਬੇਟਾ ਇਦਾਂ ਇਦਾਂ ਅੱਜ ਕੱਲ੍ਹ ਬੱਚੇ ਹਨਾ ਦੋਸਤਰੇ ਕੋਈ ਨਹੀਂ ਹੈਗੇ ਵੀ ਇਦਾਂ ਹੁੰਦਾ ਵੀ ਆਪਾਂ ਚੱਲਾਂਗੇ ਫਿਰ ਉਹਨੂੰ 6 ਮਹੀਨਿਆਂ 'ਚ ਸਾਲ 'ਚ ਮਹੀਨੇ 'ਚ ਕਿਤੇ ਨਾ ਕਿਤੇ ਉਹਨੂੰ ਕਿਸੇ ਰੈਸਟੋਰੈਂਟ 'ਚ ਕਿਤੇ ਘਮਾਉਣ ਲੈ ਜਾਓ ਅਗਰ ਤੁਸੀਂ ਜ਼ਿਆਦਾ ਹਨਾ ਚਲੋ ਠੀਕ ਹੈ ਮੈਂ ਮੰਨਦੀ ਆ ਵੀ ਕਈ ਹੁੰਦੇ ਨੇ ਪੇਰੈਂਟਸ ਵੀ ਨਹੀਂ ਇੰਨਾ ਅਫੋਰਡ ਕਰ ਪਾਉਂਦੇ ਹਨਾ ਤਾਂ ਤੁਸੀਂ ਉਹਨੂੰ ਕਿਸੇ ਗੁਰਦੁਆਰਾ ਸਾਹਿਬ ਲੈ ਜਾਓ ਜਿੱਦਾਂ ਕਿਸੇ ਹੋਟਲ ਵਗੈਰਾ ਚ ਲੈ ਜਾਓ ਹਨਾ ਬੱਚੇ ਨੂੰ ਬਸ ਆਪਦੇ ਤੱਕ ਸੀਮਤ ਰੱਖੋ ਇਹ ਨਾ ਹੋਵੇ ਵੀ ਬੱਚਾ ਦੂਸਰੇ ਤੇ ਸੀਮਤ ਹੋਵੇ ਕਿਉਂਕਿ ਜਿੱਦ ਦਿਨ ਤੁਸੀਂ ਬੱਚੇ ਨੂੰ ਆਪਦੇ ਤੋਂ ਦੂਰ ਕਰਤਾ ਦੂਸਰੇ ਪਹਿਲਾਂ ਖੜੇ ਨੇ ਉਹਨੂੰ ਆਪਦੇ ਵੱਲ ਕਰਨ ਲਈ ਬੱਚੇ ਨੂੰ ਇਹ ਅਹਿਸਾਸ ਕਰਾਓ ਵੀ ਮੇਰੇ ਮਾਂ ਬਾਪ ਤੋਂ ਬਿਨਾ ਮੇਰਾ ਕੋਈ ਨਹੀਂ ਹੈਗਾ ਦੁਨੀਆ ਤੇ ਅਗਲੀ ਗੱਲ ਚੌਥੀ ਗੱਲ ਹੋਗੀ ਦੇਖੋ ਜਿਹੜਾ ਮਾਂ ਬੱਚੇ ਜ਼ਿਆਦਾਤਰ ਖਾਣ ਪੀਣ ਤੇ ਪੇਨਟਸ ਦਾ ਮੈਨੂੰ ਬਹੁਤ ਜਿਆਦਾ ਸਿਸਟਰ ਦਉਂਦੇ ਵੀ ਸਾਡੇ ਬੱਚੇ ਖਾਣਾ ਖਾਣ ਵੇਲੇ ਬਹੁਤ ਤੁਹਾਨੂੰ ਦੁੱਖ ਕੀ ਕਰਦੇ ਆ। ਅਗਰ ਤੁਸੀਂ ਕੋਈ ਚੀਜ਼ ਬਣਾਉਣੀ ਹੋ, ਬੱਚਾ ਕਹਿੰਦੇ ਮੈਂ ਨਹੀਂ ਖਾਂਦਾ। ਅਗਰ ਤੁਸੀਂ ਬਣਾ ਸਕਦੇ ਹੋ ਤਾਂ ਥੋੜੀ ਬਹੁਤੀ ਚੀਜ਼ ਹੋਰ ਬਣਾ ਦਿਓ ਤੇ ਕੋਸ਼ਿਸ਼ ਕਰੋ ਉਹ ਚੀਜ਼ ਵੀ ਉਹ ਥੋੜੀ ਜੀ ਖਾਵੇ। ਹਰ ਵਾਰ ਉਹਨੂੰ ਮਲਕੀ ਚੀਜ਼ ਬਣਾ ਕੇ ਨਾ ਦਿਓ ਉਹਦੀ ਡਿਮਾਂਡ ਵਾਲੀ ਕਿਉਂਕਿ ਅਗਰ ਤੁਸੀਂ ਉਹਨੂੰ ਇੱਕ ਵਾਰੀ ਉਹਦੀ ਜਿੱਦ ਤੇ ਬਣਾ ਦਿੱਤੀ ਤਾਂ ਉਹ ਜਿੱਦ ਦੁਬਾਰਾ ਦੁਬਾਰਾ ਕਰੇਗਾ ਹੀ ਕਰੇਗਾ। ਕਿਉਂਕਿ ਉਹ ਇੱਕ ਟਾਈਮ ਰੋਟੀ ਨਹੀਂ ਖਾਏਗਾ ਉਹਨੂੰ ਹਲਕਾ ਫੁਲਕਾ ਫਰੂਟ ਵਗੈਰਾ ਥੋੜਾ ਬੋਧਾ ਬੜਿਆ ਕੇ ਖਵਾ ਦਿਓ ਹਨਾ ਉਹ ਅਗਲੇ ਦਿਨ ਜ਼ਰੂਰ ਖਾ ਲੇਗਾ ਹਰ ਟਾਈਮ ਬੱਚੇ ਦੀ ਅਗਰ ਤੁਸੀਂ ਜਿੱਦ ਪਗਾਉਂਗੇ ਤਾਂ ਉਹ ਜਿੱਦੀ ਬਣੇਗਾ ਹੀ ਬਣੇਗਾ ਬਚਪਨ ਤੋਂ ਹੀ ਬੱਚੇ ਨੂੰ ਹਰ ਇੱਕ ਚੀਜ਼ ਫਰੂਟ ਸਬਜ਼ੀ ਚਾਹੇ ਕੋਈ ਵੀ ਦਾਲ ਸਬਜ਼ੀ ਉਹਨੂੰ ਹਰ ਇੱਕ ਖਾਣ ਦੀ ਆਦਤ ਪਾਓ ਕਿਉਂਕਿ ਮੈਨੂੰ ਆਪਣੇ ਬੱਚਾ ਤੇ ਇਹ ਪੂਰਾ ਐਕਸਪੀਰੀਅੰਸ ਕੀਤਾ ਹੋਇਆ ਮੇਰਾ ਇਹ ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹਰ ਇੱਕ ਚੀਜ਼ ਖਵਾਈ ਆ ਕਿਤੇ ਵੀ ਚਲੀ ਜਾਵਾਂ ਹਨਾ ਮੈਨੂੰ ਇਹ ਨਹੀਂ ਹੁੰਦਾ ਵੀ ਮੇਰੇ ਬੱਚੇ ਭੁੱਖੇ ਰਹਿ ਜਾਣਗੇ ਚਾਹੇ ਉਹ ਘੱਟ ਖਾ ਲੈਣ ਪਰ ਉਹ ਖਾਣਗੇ ਜ਼ਰੂਰ ਚਾਹੇ ਮੂੰਗੀ ਦੀ ਦਾਲ ਆ ਚਾਹੇ ਕੱਦੂ ਦੀ ਦਾਲ ਆ ਚਾਹੇ ਤੋਰੀਆਂ ਦੀ ਦਾਲ ਆ ਹਨਾ ਕੋਈ ਵੀ ਦਾਲ ਸਬਜ਼ੀ ਹੈਗੀ ਮੇਰੇ ਬੱਚੇ ਹਨਾ ਉਹ ਖਾਣਗੇ ਖਾਣਗੇ ਕਿਉਂਕਿ ਮੈਂ ਉਹਨਾਂ ਨੂੰ ਕਦੇ ਵੀ ਇਹ ਨਹੀਂ ਕਰਿਆ ਹੈਗਾ ਵੀ ਬਣਾਉਣੀ ਆ ਮੈਂ ਮੈਂ ਇਦਾਂ ਦੀ ਇੱਕ ਮਾਂ ਆਂ ਕਿ ਆਪਦੇ ਆਪ ਨੂੰ ਸਮਝਦੀ ਆਂ ਕਿ ਬੱਚੇ ਨੇ ਜੇ ਮੇਰੇ ਨੇ ਮੈਨੂੰ ਅੱਧੀ ਰਾਤ ਨੂੰ ਵੀ ਕਹਤਾ ਮਮਾ ਮੈਨੂੰ ਆ ਚਾਹੀਦਾ ਮੈਂ ਉਹ ਵੀ ਬਣਾ ਕੇ ਦੇਉਂਗੀ ਪਰ ਇਹ ਨਹੀਂ ਹੈਗਾ ਵੀ ਉਹ ਜਿੱਦ ਕਰੂਗਾ ਮੈਂ ਤਾਂ ਬਣਾ ਕੇ ਦੇਵਾਂਗੀ ਸਿਰਫ ਪਿਆਰ ਚ ਜ਼ਰੂਰ ਬਣਾ ਕੇ ਦੇਵਾਂਗੀ ਜਿੱਦ ਤੇ ਨਹੀਂ ਬਣਾ ਕੇ ਦਿੰਦੀ ਮੈਂ ਕਦੇ ਵੀ ਕਦੇ ਵੀ ਬੱਚੇ ਦੀ ਜਿੱਦ ਨਹੀਂ ਪੂਰੀ ਕਰਦੀ ਸਾਡਾ ਬੱਚਾ ਨਾ ਕੋਈ ਸੇ ਚੀਜ਼ ਦੀ ਇਦਾਂ ਦੀ ਜਿੱਦ ਕਰਦਾ ਤਾਂ ਉਹਨੂੰ ਟੀਚਾ ਥੋੜਾ ਜਿਹਾ ਵੱਡਾ ਰੱਖ ਦੋ ਜਿੱਦਾਂ ਕਿ ਤੁਸੀਂ ਬੱਚੇ ਨੂੰ ਕਹੋ ਵੀ ਤੂੰ 95 ਤੋਂ ਹਨਾ ਵੱਧ ਨੰਬਰ ਲੈ ਕੇ ਆਵੇਂਗਾ ਤਾਂ ਤੈਨੂੰ ਅਸੀਂ ਮੋਟਰਸਾਈਕਲ ਲੈ ਕੇ ਦੇਵਾਂਗੇ ਜਾਂ ਤੈਨੂੰ ਮੋਬਾਈਲ ਲੈ ਕੇ ਦੇਵਾਂਗੇ ਤੁਹਾਨੂੰ ਪਤਾ ਵੀ ਤੁਹਾਡਾ ਬੱਚਾ ਕਿੰਨਾ ਕਿ ਇੰਟੈਲੀਜੈਂਟ ਹੈ ਹਨਾ ਅਗਰ ਉਹ 95% ਮਤਲਬ ਕਿ ਨੰਬਰ ਲੈਣ ਤੇ ਭੱਗਿਆ ਕਈ ਵਾਰੀ ਹੁੰਦਾ ਵੀ ਬੱਚਾ ਹਨਾ ਇੰਨਾ ਹੋ ਜਾਂਦਾ ਵੀ ਹਾਂ ਮੈਂ ਪੜਨ ਲੱਗ ਜਾਂਦਾ ਤਾਂ ਤੁਸੀਂ ਉਸ ਟਾਈਮ ਉਹ ਚੀਜ਼ ਲੈ ਕੇ ਵੀ ਦੇ ਦੋਗੇ ਹਨਾ ਕਿਉਂਕਿ ਤੁਹਾਡੇ ਬੱਚੇ ਨੂੰ ਪੜਾਈ ਦਾ ਤਾਂ ਉਸ ਟਾਈਮ ਤੱਕ ਮਤਲਬ ਕਿ ਇਹ ਹੋ ਜਾਣਾ ਵੀ ਪੜਨ ਲੱਗ ਜਾਣਾ ਹੈ ਉਹ ਬੱਚਾ ਜਿਸ ਚੀਜ਼ ਤੋਂ ਤੁਹਾਨੂੰ ਦੁੱਖ ਸੀਗਾ ਉਹ ਦੁੱਖ ਤੁਹਾਡਾ ਦੂਰ ਹੋ ਜਾਣਾ ਹੈ ਹਨਾ ਬੱਚੇ ਨੂੰ ਬਸ ਮੈਂ ਇੰਨਾ ਕਹਿਣੀ ਵੀ ਆਪਣੇ ਕੋਲੋਜ਼ ਰੱਖੋ ਚੌਥੀ ਗੱਲ ਦੇਖੋ ਆਪਣੀਆਂ ਹੋ ਗਈਆਂ ਪੰਜਵੀਂ ਗੱਲ ਮੈਂ ਤੁਹਾਨੂੰ ਹੁਣ ਇਹ ਦੱਸੀ ਹੈ ਕਿ ਜਦੋਂ ਵੀ ਤੁਹਾਡਾ ਬੱਚਾ ਹਨਾ ਤੁਹਾਡੇ ਤੋਂ ਕਿਸੇ ਚੀਜ਼ ਦੀ ਡਿਮਾਂਡ ਕਰਦਾ ਉਹਨੂੰ ਉਸ ਟਾਈਮ ਬਿਲਕੁਲ ਨਾ ਪੂਰੀ ਕਰੋ ਉਹਨੂੰ ਡਿਲੇ ਕਰੋ ਇੱਕ ਦੋ ਦਿਨ ਦੇ ਵਿੱਚ ਹਨਾ ਫਿਰ ਉਹਨੂੰ ਕਹ ਦੋ ਮਹੀਨਾ ਦੋ ਮਹੀਨੇ ਵੀ ਇਦਾਂ ਆਪਾਂ ਚੀਜ਼ ਨੂੰ ਲੈ ਕੇ ਦੇਵਾਂਗੇ ਤੁਹਾਨੂੰ ਬਾਕੀ ਤੁਸੀਂ ਆਪਣੇ ਬਜ਼ੁਰਗਾਂ ਕੋਲੇ ਬੱਚਿਆਂ ਨੂੰ ਜ਼ਰੂਰ ਜਾਣ ਜਾਣ ਦਿਓ ਕਿਉਂਕਿ ਬਜ਼ੁਰਗਾਂ ਤੋਂ ਬੱਚਿਆਂ ਨੂੰ ਬਹੁਤ ਸਿੱਖਿਆ ਮਿਲਦੀ ਹੈਗੀ ਹਨਾ ਤੀਸਰੀ ਗੱਲ ਜੋ ਸੌਰੀ ਸੇਮੇ ਗੱਲ ਹਨਾ ਜਿੱਦਾਂ ਕਿ ਤੁਸੀਂ ਉਠੋਗੇ ਬਜ਼ੁਰਗਾਂ ਦੇ ਪੈਰਾਂ ਹੱਥ ਲਾਉਂਗੇ ਗੁਰਦੁਆਰਾ ਸਾਹਿਬ ਜਾਓਗੇ ਜਾਂ ਬਾਬਾ ਜੀ ਤੁਹਾਡੇ ਘਰ ਦੇ ਵਿੱਚ ਫੋਟੋਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਮੱਥਾ ਟੇਕੋਗੇ ਤਾਂ ਬੱਚੇ ਨੇ ਉਦਾਂ ਹੀ ਕਰਨਾ ਨਾ ਉਹਨੂੰ ਛੋਟੇ ਹੁੰਦੇ ਤੁਸੀਂ ਸਿਖਾਓ ਬੇਟਾ ਵੀ ਪੈਰ ਹੱਥ ਲਾਓ ਬੇਟਾ ਜੀ ਵੱਡਿਆਂ ਨੂੰ ਸਤਿ ਸ੍ਰੀ ਅਕਾਲ ਬਲਾਓ ਇਸ ਤੀਕੇ ਨਾ ਕਰੋ ਅਗਲੀ ਗੱਲ ਜਦੋਂ ਬੱਚਾ ਨਾ ਕਿਤਾਬਾਂ ਖਿਲਾਰ ਕੇ ਪਾਇਟਦਾ ਪੜ੍ਹਦਾ ਤਾਂ ਤੁਸੀਂ ਉਹਨਾਂ ਨੂੰ ਹਨਾ ਬੇਟਾ ਦੱਸੋ ਵੀ ਬੇਟਾ ਇਹਨਾਂ ਨੂੰ ਇਕੱਠੀਆਂ ਕਰਕੇ ਪੜੋ ਕਿਉਂਕਿ ਪੜਾਈ ਦੀ ਇੱਜ਼ਤ ਕਰੋ। ਕਈ ਬੱਚੇ ਹਨਾ ਪੜਾਈ ਦੇ ਵਿੱਚ ਇਸ ਕਰਕੇ ਵੀ ਕਮਜ਼ੋਰ ਆ ਜਾਂਦੇ ਨੇ ਕਿਉਂਕਿ ਆਪਣੇ ਕੋਲੇ ਪੜਨ ਵਾਸਤੇ ਹਨਾ ਅਲੱਗ ਜਗ੍ਹਾ ਨਹੀਂ ਹੁੰਦੀ ਹੈਗੀ। ਆਪਾਂ ਉੱਥੇ ਵਿਚਾਰਾ ਉਹ ਬੈਡਰੂਮ 'ਚ ਹੀ ਹਨਾ ਕਿਤਾਬਾਂ ਖਿਲਾਰ ਕੇ ਬੈਠਾ ਰਹਿੰਦਾ। ਬਿੱਟੀ ਆਪਾਂ ਟੀਵੀ ਲਾ ਲੈਨੇ, ਪਿੱਛੇ ਆਪਾਂ ਗੱਲਾਂ ਮਾਰੀ ਜਾਂਦੇ ਵਿੱਚ ਹਨਾ ਉਹਦਾ ਵੀ ਧਿਆਨ ਇਦਾਂ ਹੀ ਰਹਿੰਦਾ, ਖੇਡਦਾ ਰਹਿੰਦਾ ਬਸ ਉੱਥੇ ਬੈਠਾ ਰਹਿੰਦਾ ਉਹ। ਕੋਸ਼ਿਸ਼ ਕਰੋ ਕਿ ਬੱਚੇ ਨੂੰ ਅਲੱਗ ਸਟੱਡੀ ਟੇਬਲ, ਅਲੱਗ ਛੋਟਾ ਜਿਹਾ ਰੂਮ ਬਣ ਜੇ ਹਨਾ। ਕਿਉਂਕਿ ਲੋਕਡਾਊਨ ਨੇ ਬੱਚਿਆਂ ਦਾ ਇੰਨਾ ਜ਼ਿਆਦਾ ਪੱਠਾ ਪਠਾਤਾਗਾ ਮੋਬਾਈਲ ਤੋਂ ਬਿਨਾ ਬੱਚੇ ਬਿਲਕੁਲ ਵੀ ਨਹੀਂ ਰਹਿ ਸਕਦੇ ਨਾ ਫਿਰ ਵੀ ਆਪਾਂ ਨੂੰ ਇਹ ਡਰ ਰਹਿੰਦਾ ਹੈ ਵੀ ਬੱਚਾ ਹਨਾ ਕਿਤੇ ਮੋਬਾਈਲ ਤੇ ਕੁਝ ਹੋਰ ਨਾ ਦੇਖੀ ਜਾਵੇ ਕਿਉਂਕਿ ਅੱਜਕੱਲ ਬਹੁਤ ਗਲਤ ਚੀਜ਼ਾਂ ਮੋਬਾਈਲਾਂ ਤੇ ਆ ਰਹੀਆਂ ਨੇ ਤਾਂ ਤੁਸੀਂ ਕੋਸ਼ਿਸ਼ ਕਰੋ ਵੀ ਜਿੰਨਾ ਟਾਈਮ ਬੱਚਾ ਪੜ੍ਹਦੇ ਹੈਗਾ ਤੁਸੀਂ ਹਨਾ ਥੋੜਾ ਟਾਈਮ ਬੈਠ ਕੇ ਉਹਦੇ ਕੋਲੇ ਕੋਈ ਕੰਮ ਕਰਨ ਉਹਦਾ ਨਾ ਕੰਮ ਕਰੋ ਕਿ ਉਹਨੂੰ ਡਿਸਟਰਬੈਂਸ ਨਾ ਹੋਵੇ ਕੋਸ਼ਿਸ਼ ਕਰੋ ਕਿ ਬੱਚੇ ਨੂੰ ਮੋਬਾਈਲ ਤੋਂ ਤੇ ਟੀਵੀ ਤੋਂ ਹਨਾ ਦੂਰ ਰੱਖਿਆ ਜਾਵੇ ਉਹਦੇ ਨਾਲ ਖੁਦ ਖੇਡੋ ਘੰਟਾ ਅੱਧਾ ਘੰਟਾ ਉਹਦੇ ਨਾਲ ਕੱਢੋ ਕਿ ਤੁਸੀਂ ਹਨਾ ਉਹਦੇ ਨਾਲ ਖੇਡੋ ਵੀ ਬੇਟਾ ਆਜੋ ਆਪਾਂ ਖੇਡੀਏ ਆਪਾਂ ਹਨਾ ਕੋਈ ਨਾ ਕੋਈ ਐਕਟੀਵਿਟੀ ਕਰੀਏ ਜਾਂ ਕੋਈ ਆਪਾਂ ਬੂਟੇ ਲਗਾਉਣੇ ਆ ਆਪਾਂ ਕੋਈ ਸਬਜ਼ੀ ਭਾਜੀ ਬੀਜਦੇ ਆ ਆਪਾਂ ਬੱਚੇ ਨੂੰ ਨਾ ਇਧਰ ਥੋੜਾ ਜਿਆ ਮਾਈਂਡ ਲਗਾ ਕੇ ਰੱਖੋ ਬੱਚੇ ਦਾ ਇਹ ਚੀਜ਼ਾਂ ਜਦੋਂ ਤੁਸੀਂ ਕਰੋਗੇ ਤੁਹਾਡਾ ਬੱਚਾ ਹਨਾ ਖੁਦ ਵਾ ਖੁਦ ਤੁਹਾਡੇ ਕਹਿਣੇ ਦੇ ਵਿੱਚ ਆਉਣ ਲੱਗ ਜੇਗਾ ਤੇ ਦੋ ਗੱਲਾਂ ਮੈਂ ਤੁਹਾਨੂੰ ਲਾਸਟ ਤੇ ਦੱਸੂਗੀ ਇੱਕ ਤੁਸੀਂ ਨੇ ਥੋੜੀ ਜਿਹੀ ਤੇਲ ਚੌਲ ਲੈ ਕੇ ਹਨਾ ਜਿੱਦਾਂ ਕਿ ਚਾਵਲ ਲੈ ਲਓ ਦਾਣੇ ਲੈ ਲਓ ਚੀਨੀ ਲੈ ਲਓ ਕੁਝ ਵੀ ਲੈ ਲਓ ਕਿਤੇ ਵੀ ਕੀੜੀਆਂ ਦਾ ਭੌਣਾ ਹੈ ਹਨਾ ਤੁਸੀਂ ਉਹਦੇ ਉੱਪਰ ਪਾਓ ਕਿਉਂਕਿ ਉਹਦੇ ਨਾਲ ਬੱਚਿਆਂ ਨੂੰ ਬਹੁਤ ਮਾਨਸਿਕ ਸ਼ਾਂਤੀ ਮਿਲਦੀ ਹੈਗੀ ਤੇ ਇੱਕ ਚੀਜ਼ ਦੂਸਰੀ ਗੱਲ ਕੋਈ ਵੀ ਚਾਂਦੀ ਦੀ ਚੀਜ਼ ਕੋਈ ਕੜਾ ਜਾਂ ਕੋਈ ਚੈਨ ਜਾਂ ਕੋਈ ਚੂੜੀ ਹੈਨਾ ਤੁਸੀਂ ਆਪਣੇ ਬੱਚੇ ਨੂੰ ਪਹਿਨਾ ਦਿਓ ਕਿਉਂਕਿ ਚਾਂਦੀ ਹੈ ਜਿਹੜੀ ਇਹ ਤੇ ਮੈਂ ਇੱਕ ਵੀਡੀਓ ਕੱਲੀ ਤੇ ਅਪਲੋਡ ਕਰਨੀ ਕਿਉਂਕਿ ਚਾਂਦੀ ਬਹੁਤ ਹੀ ਜ਼ਿਆਦਾ ਬੈਨੀਫਿਟ ਹੈਗੀ ਇਹਦੇ ਨਾਲ ਨਾ ਜਿਹੜੇ ਆਪਣਾ ਖੂਨ ਦਾ ਸਰਕਲ ਹੈ ਉਹ ਕੰਟਰੋਲ 'ਚ ਰਹਿੰਦਾ ਗੁੱਸਾ ਬਹੁਤ ਘੱਟ ਆਉਂਦਾ ਇਹਦੀ ਤਸਵੀਰ ਕਾਫੀ ਕਹਿੰਦੇ ਠੰਡੀ ਹੁੰਦੀ ਹੈਗੀ ਹਨਾ ਮੈਂ ਸੁਣਿਆਗਾ ਵੀ ਵੈਸੇ ਮੈਂ ਯੂਜ਼ ਤਾਂ ਨਹੀਂ ਕੀਤਾ ਮੈਂ ਸੁਣਿਆਗਾ ਨਾ ਇਹਦਾ ਕੋਈ ਕੜਾ ਪਵਾ ਦਿਓ ਬੱਚੇ ਨੂੰ ਜਾਂ ਕੋਈ ਚੈਨ ਪਵਾ ਦਿਓ ਜਾਂ ਕੋਈ ਅੰਗੂਠੀ ਵਗੈਰਾ ਹਨਾ ਤੁਸੀਂ ਚਾਂਦੀ ਦੀ ਕਰਵਾ ਕੇ ਬੱਚੇ ਨੂੰ ਪਿਆ ਦਿਓ ਅਗਰ ਤੁਸੀਂ ਬੱਚਾ ਇਹ ਨਹੀਂ ਪਹਿਨਦਾ ਨਾ ਪਰ ਗੁਰਸਿੱਖੀ ਦੇ ਵਿੱਚ ਵੀ ਹੁੰਨੇ ਆ ਵੀ ਹਾਂ ਆਪਾਂ ਨਹੀਂ ਪਹਿਨਦੇ ਜਦੋਂ ਕਿ ਆਪਾਂ ਸਰਵਲ ਉਹਦਾ ਕੜਾ ਪਹਿਨਦੇ ਆਂਗੇ ਹਨਾ ਚਾਂਦੀ ਦਾ ਕੜਾ ਨਹੀਂ ਪਹਿਨਦੇ ਤਾਂ ਤੁਸੀਂ ਨਾ ਕੋਈ ਵੀ ਚਾਂਦੀ ਦੀ ਪਰਤ ਲੈ ਕੇ ਕੋਈ ਵੀ ਕੋਲੀ ਵਗੈਰਾ ਕੋਈ ਛੋਟੀ ਪੋਤੀ ਹੈ ਨਾ ਲੈ ਆਓ ਉਹਦੇ ਵਿੱਚ ਤੁਸੀਂ ਉਹਨੂੰ ਚਾਹ ਦੁੱਧ ਪਾਣੀ ਹੈ ਨਾ ਥੋੜਾ ਬੋਤਾ ਕੁਛ ਏਦਾਂ ਦੀਆਂ ਚੀਜ਼ਾਂ ਪਲਾਉਂਦੇ ਰਹੋ ਉਹਦੇ ਨਾਲ ਉਹਦਾ ਜਿਹੜਾ ਮਾਈਂਡ ਹੈ ਬਹੁਤ ਜਲਦੀ ਚੰਗਾ ਹੋ ਜਾਂਦਾ ਦੇਖੋ ਇਹ ਦੋ ਤਿੰਨ ਚੀਜ਼ਾਂ ਤਾਂ ਮੈਂ ਤੁਹਾਨੂੰ ਕਰਨ ਵਾਸਤੇ ਕਹੀਆਂ ਨੇ ਤੇ ਬਾਕੀ ਤੁਸੀਂ ਨੇ ਆਪਦਾ ਸੁਭਾਅ ਦਾ ਘਰ ਦਾ ਮਾਹੌਲ ਸਾਰਾ ਥੋੜਾ ਥੋੜਾ ਚੇਂਜ ਕਰੋ ਹਰ ਟਾਈਮ ਬੱਚੇ ਨੂੰ ਨਾ ਖੇਜਣਾ ਛੱਡਾਓ ਕਿਉਂਕਿ ਬੱਚੇ ਜਿੰਨਾ ਤੁਸੀਂ ਖਿਜਾਵੂਗੇ ਬੱਚੇ ਉਨੇ ਹੀ ਜ਼ਿਆਦੇ ਤੁਹਾਡੇ ਐਂਟਿਕ ਹੋ ਜਾਂਦੇ ਜਾਣਗੇ ਤੁਹਾਡੀ ਗੱਲ ਨਹੀਂ ਮੰਨਣਗੇ ਉਹ ਤੇ ਬਾਕੀ ਜਿਹੜੇ ਬੱਚੇ ਹਨ ਤੁਹਾਨੂੰ ਵੱਡੇ ਹੋ ਗਏ ਵੀ ਹਾਂ ਅਸੀਂ ਉਹਨਾਂ ਨੂੰ ਹੁਣ ਕਿਵੇਂ ਸੁਧਾਰੀਏ ਉਹਨਾਂ ਦੇ ਨਾਲ ਤੁਸੀਂ ਹਨਾ ਟਾਈਮ ਸਪੈਂਡ ਕਰੋ ਬੈਠੋ ਗੱਲਾਂ ਬਾਤਾਂ ਕਰੋ ਜਿੱਦਾਂ ਕਿ ਮੈਂ ਤੁਹਾਨੂੰ ਆ ਜਿਹੜੇ ਉਪਾਏ ਦੱਸੇ ਨੇ ਵੀ ਕੀੜਿਆਂ ਤੇ ਤੁਸੀਂ ਇਹਨਾਂ ਦਾ ਥੋੜਾ ਬਹੁਤਾ ਅਨਾਜ ਪਾਓ ਚਾਂਦੀ ਦੀ ਕੋਈ ਚੀਜ਼ ਬੱਚੇ ਨੂੰ ਪਹਿਨਾ ਦਿਓ ਤੇ ਬਾਕੀ ਤੁਸੀਂ ਇਹਨੇ ਪਾਠ ਕਰਨਾ ਹੈਗਾ ਜਪਜੀ ਸਾਹਿਬ ਦਾ ਸਵੇਰੀ ਤੇ ਆਪਣੇ ਆਸਾ ਦੀ ਵਾਰ ਦਾ ਪਾਠ ਕਰਨਾ ਤੇ ਪਾ ਜਲ ਰੱਖ ਕੇ ਉਹ ਬੱਚੇ ਨੂੰ ਪਲਾਉਣਾ ਬੱਚੇ ਵਾਸਤੇ ਜਦੋਂ ਵੀ ਤੁਸੀਂ ਕੋਈ ਖਾਣਾ ਪੀਣਾ ਤਿਆਰ ਕਰਨਾ ਹੈ ਬੱਚੇ ਵਾਸਤੇ ਜਦੋਂ ਵੀ ਤੁਸੀਂ ਉਹਦਾ ਬ੍ਰੇਕਫਾਸਟ ਲੰਚ ਡਿਨਰ ਤਿਆਰ ਕਰਨਾ ਜਾਂ ਸਾਰੇ ਪਰਿਵਾਰ ਦਾ ਜਦੋਂ ਵੀ ਤੁਸੀਂ ਖਾਣਾ ਬਣਾਉਨੇ ਹੋ ਸਿਸਟਰ ਖਾਸ ਕਰਕੇ ਉਸ ਟਾਈਮ ਤੁਸੀਂ ਹੈ ਨਾ ਕਿਸੇ ਵੀ ਧਰਮ ਨੂੰ ਮੰਨਦੇ ਹੋ ਤੁਸੀਂ ਵਾਹਿਗੁਰੂ ਮਲਕੇ ਸਿੱਖ ਧਰਮ ਨੂੰ ਮੰਨਦੇ ਤਾਂ ਵਾਹਿਗੁਰੂ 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 ਕਹਿ ਕੇ ਪ੍ਰਸ਼ਾਦਾ ਤਿਆਰ ਕਰਨਾ ਜਾਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤਿ ਜੁਨੀ ਸੈ ਪੰਗੁਰਪ ਸਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਕੀ ਸੱਚ ਵਾਹਿਗੁਰੂ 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 ਇਸ ਤਿੱਕਣਾ ਮool ਮੰਤਰ ਕਰ ਲੋ ਜਾਂ ਫਿਰ ਤੁਸੀਂ ਕੋਈ ਸ਼ਬਦ ਦਾ ਪਾਠ ਕਰ ਲੋ ਹਨ ਇਹ ਕਰਦੇ ਰਹੋਗੇ ਤਾਂ ਦੇਖੋ ਜਦੋਂ ਤੁਸੀਂ ਉਹ ਭੋਜਨ ਤਿਆਰ ਕਰੋਗੇ ਮਤਲਬ ਕਿ ਵਾਹਿਗੁਰੂ ਦੇ ਵਿੱਚ ਜਿਹੜੇ ਤੁਸੀਂ ਮੰਤਰ ਮਤਲਬ ਕਿ ਨਾਮ ਜਪੋਗੇ ਉਹਦੀ ਇੰਨੀ ਸ਼ਕਤੀ ਹੈ ਕਿ ਤੁਹਾਡਾ ਸਾਰਾ ਭੋਜਨ ਜਿਹੜਾ ਬਹੁਤ ਸ਼ੁੱਧ ਬਣ ਜਾਊਗਾ ਕੋਸ਼ਿਸ਼ ਕਰੋ ਕਿ ਤੁਸੀਂ ਸਾਰੇ ਜਣੇ ਇਕੱਠੇ ਬੈਠ ਕੇ ਖਾਓ ਹਨ ਤੁਸੀਂ ਖਾਓਗੇ ਤਾਂ ਬੱਚਾ ਆਟੋਮੈਟਿਕ ਹੀ ਤੁਹਾਡੀ ਰੀਸ ਕਰਕੇ ਉਹ ਚੀਜ਼ ਨੂੰ ਖਾਵੇਗਾ ਹੀ ਖਾਵੇਗਾ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਆਪਣੇ ਚੈਨਲ ਦਾ ਨਾਮ ਆਕਾ ਪਿਆਰ ਔਰ ਬਲੌਗ ਹੈਗਾ ਮਿਲਾਂਗੇ ਅਗਲੀ ਵੀਡੀਓ ਦੇ ਵਿੱਚੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ